ਵਾਹਿਗੁਰੂ। ਇਹ ਕੁੰਡਲੀ, ਆਗਿਆ ਚੱਕਰ, ਦਸਵਾਂ ਦਰਬਾਰ, ਇਹ ਹਿਰਦਾ, ਇਹ ਖੋਲ੍ਹਣਾ ਪਏਗਾ। ਦਿਲਾਂ ਦੀ ਹਾਕ ਦਿਲ ਜਾਣਨਗੇ। ਜੋ ਤੂੰ ਸੋਚ ਰਿਹਾ ਹੈ, ਉਹੀ ਦੂਸਰਾ ਸੋਚ ਰਿਹਾ ਹੈ। ਰਾਤੋਂ ਰਾਤ ਅਮੀਰ ਹੋਣਾ ਚਾਹੁੰਦੇ ਹਾਂ, ਗਿਨੀ ਬੁੱਕ 'ਚ ਨਾਂ ਲਿਖਾਉਣਾ ਚਾਹੁੰਦੇ ਹਾਂ। ਨਿਰਧਨ ਸਰਧਨ ਦੋਨੋਂ ਭਾਈ। ਜੋ ਵਿਰੋਧੀ ਧਿਰ ਹੈ, ਜੋ ਦੁੱਖ ਹੈ, ਉਹ ਸਾਡਾ ਮਿੱਤਰ ਹੈ। ਸੋ ਘਾੜਤ ਘੜੇਗਾ। ਜੋ ਸਿਰ ਤੇ ਕੰਘਾ ਹੈ, ਵਾਲਾਂ 'ਚ ਕੰਘਾ ਹੈ, ਇਹ ਵੀ ਪਹਿਲੋਂ ਆਰੇ ਨਾਲ ਚਿਰਾਇਆ ਗਿਆ, ਤਾਂ ਸਿਰ ਦਾ ਸਰਤਾਜ ਬਣਿਆ। ਨਿੰਦਾ ਉਸਤਤ ਦੋਨੋਂ ਵਿਵਰਜਿਤ, ਦੋਨੋਂ ਬਰਾਬਰ। ਅੱਛਾ, ਇਹ ਚੌਥੇ ਪਦ ਦਾ ਗਿਆਨ ਹੈ, ਵਿਰਲਾ ਕੋਈ ਸਮਝੇਗਾ। ਜੇ ਅਸੀਂ ਮਨ ਦੀਆਂ ਕਰਾਂਗੇ, ਮਨਮੁਖ ਹਾਰ ਜਾਏਗਾ। ਗੁਰਮੁਖ ਸੋ ਉਹ ਬਾਜੀ ਜਿੱਤ ਜੇਗਾ। ਅੱਛਾ, ਸਾਡੇ ਹੱਥ 'ਚ ਤਲਵਾਰ ਹੈ, ਸ੍ਰੀ ਸਾਹਿਬ ਹੈ। ਇਹ ਸ੍ਰੀ ਸਾਹਿਬ ਦਾ ਨੇੜਿਓਂ ਵਾਰ ਹੋਏਗਾ। ਅੱਛਾ, ਗਿਆਨ ਕੀ ਹੈ? ਜਪ ਕੀ ਹੈ? ਜਪ ਹੈ ਉਹਦਾ ਹੁਕਮ। ਅੱਛਾ, ਜਾਪ ਕੀ ਹੈ? ਜਾਪ ਹੈ ਉਹਦੀ ਸਮਝ, ਸੂਝ ਬੂਝ। ਫਿਰ ਗਿਆਨ ਹੈ। ਗਿਆਨ ਕੀ ਹੈ? ਗਿਆਨ ਹੈ ਤਲਵਾਰ। ਤਲਵਾਰ ਕੀ ਕਰਦੀ ਹੈ? ਨੇੜੋਂ ਵਾਰ ਕਰਦੀ ਹੈ। ਅੱਛਾ, ਸੋ ਅੱਗੇ ਹੈ ਧਿਆਨ। ਇਹ ਜੁੜਨਾ ਪਏਗਾ, ਸੁਣਨਾ ਪਏਗਾ, ਸਮਝਣਾ ਪਏਗਾ, ਧਿਆਨ ਕਰਨਾ ਪਏਗਾ, ਫਿਰ ਤੂੰ ਸੱਚਖੰਡ ਜਾ ਸਕਦਾ ਹੈ। ਅੰਦਰ ਹੀ ਹੈ। ਜੋ ਬਾਹਰ ਹੈ ਉਹ ਭੀਤਰ ਹੈ, ਜੋ ਭੀਤਰ ਹੈ ਉਹ ਬਾਹਰ ਹੈ। ਆਪਣੇ ਆਪ ਨਾਲ ਜੁੜਨਾ ਪਏਗਾ।
ਉਹ ਦੂਰੋਂ ਆਇਆ। ਦੂਰੋਂ ਕਿੱਥੋਂ ਆਇਆ? ਖੇਤਾਂ 'ਚੋਂ ਆਇਆ। ਫਿਰ ਬੀਜ ਰੂਪ ਬਣਿਆ, ਮਾਂ ਦੇ ਪੇਟ 'ਚ ਗਿਆ, ਲੰਗਰ ਛਕਿਆ ਸੀ। ਫਿਰ ਸੰਘਰਸ਼ ਕਰਦਾ ਕਰਦਾ ਫਿਰ ਬਣਿਆ। ਫਿਰ ਨੌ ਦਸ ਮਾਸ ਬਾਅਦ, ਨੌ ਮਹੀਨੇ ਬਾਅਦ, ਦਸ ਮਹੀਨੇ ਬਾਅਦ ਫਿਰ ਜਨਮ ਹੋਇਆ। ਜੋ ਅਗਨ ਅੰਦਰ ਸੀ ਉਦਰ ਚ, ਐਸੀ ਮਾਇਆ ਬਾਹਰ ਹੈ। ਸਾਰਾ ਖੇਲ ਬਰਾਬਰ ਹੈ, ਵਿਰਲੇ ਨੂੰ ਸਮਝ ਆਉਂਦੀ ਹੈ। ਸੋ ਜੇ ਅੰਨ੍ਹਾ ਬੰਦਾ ਹੈ, ਪੰਜਾਹ ਦੀਵੇ ਜਗਾ ਦਈਏ, ਨਹੀਂ ਦਿਸਣਾ। ਜੇ ਅਸੀਂ ਅਗਿਆਨੀ ਹਾਂ, ਬਿਨ ਪਾਣੀ ਤੋਂ ਡੁੱਬ ਜਾਂਗੇ, ਚਾਹੇ ਸੂਰਜ ਚੜ੍ਹ ਜਾਣ ਹਜ਼ਾਰ, ਗੁਰੂ ਬਿਨਾਂ ਘੋਰ ਅੰਧੇਰਾ ਰਹਿਣਾ ਹੈ। ਅੱਛਾ, ਇਹ ਮਨ ਸੀ ਸਾਡਾ ਕੋਰਾ ਕਾਗਜ਼, ਬੱਚੇ ਵਰਗਾ ਮਨ ਚਾਹੀਦਾ, ਹਿਰਦਾ ਚਾਹੀਦਾ ਹੈ। ਬੱਚਾ ਕੀ ਕਰਦਾ? ਤੇਰ ਮੇਰ ਨਹੀਂ ਕਰਦਾ, ਅਸੀਂ ਉਹਨੂੰ ਸਿੱਖਿਆ ਦਿੰਦੇ ਹਾਂ, ਆ ਤੇਰਾ ਚਾਚਾ ਤਾਇਆ, ਇਹਦੇ ਘਰ ਨਾ ਜਾਈਂ। ਸੋ ਇਹ ਮੇਰ ਤੇਰ ਛੱਡ ਕੇ, ਹਉਮੈ ਹੰਕਾਰ ਛੱਡ ਕੇ, ਅੱਗੇ ਹੈ ਚੌਥੇ ਪਦ ਦਾ ਗਿਆਨ, ਰਜੋ ਤਮੋ ਸਤੋ। ਚੌਥੇ ਪਦ ਚ ਵਿਰਲਾ ਜਾਏਗਾ। ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ, ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਨਾਨਕ ਸਤਿਗੁਰ ਭੇਟੀਐ ਪੂਰੀ ਹੋਵੈ ਜੁਗਤ, ਹਸੰਦਿਆਂ ਖਲੰਦਿਆਂ ਪਨੰਦਿਆਂ ਖਵੰਦਿਆਂ ਵਿੱਚੇ ਹੋਵੈ ਮੁਕਤ। ਕੀ ਸਾਨੂੰ ਬੰਦਸ਼ਾਂ ਪਾਈਆਂ ਹਨ, ਖਾਂਦਿਆਂ ਪੀਂਦਿਆਂ ਹੱਸਦਿਆਂ ਖੇਡਦਿਆਂ ਇਹ ਜਿਉਂਦੇ ਜੀ ਮੁਕਤ ਹੋਣਾ ਹੈ। ਸੋ ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ। ਪਸ਼ੂ ਔਰ ਸਾਡੇ ਇਨਸਾਨਾਂ ਬੰਦਿਆਂ 'ਚ ਕੀ ਫਰਕ ਹੈ? ਜੇ ਉਹ ਵੀ ਬੱਚੇ ਪਾਲ ਕੇ ਚਲੇ ਗਏ, ਅਸੀਂ ਵੀ ਬੱਚੇ ਪਾਲੇ ਬੱਚੇ ਪਾਲ ਕੇ ਚਲੇ ਗਏ, ਫਿਰ ਨਹੀਂ, ਸਾਡਾ ਮਨ ਤਗੜਾ ਹੈ। ਸੋ ਜੇ ਪਸ਼ੂ ਜਾਨਵਰ ਹੁੰਦੇ, ਮਨੁੱਖ ਜਨਮ ਹੀ ਨਾ ਲੈਂਦਾ, ਇੰਨੀਆਂ ਕਾਢਾਂ ਨਿਕਲਦੀਆਂ। ਠੀਕ ਹੈ, ਅਸੀਂ ਸੁੱਖ ਲਈ ਭੱਜਣ ਲੱਗ ਪਏ, ਨਹੀਂ, ਦੁੱਖਾਂ ਦਾ ਇਲਾਜ ਕਰਨਾ ਸੀ। ਕਿਉਂ ਦੁੱਖ ਹੈ?
ਸੋ ਬੱਚੇ ਵਾਲੀ ਮੱਤ ਧਾਰਨੀ ਪਏਗੀ। ਬੱਚਾ ਛੋਟੀਆਂ ਟਾਹਣੀਆਂ ਮੁੜ ਜਾਣਗੀਆਂ ਜਿਵੇਂ ਸਮਝਾਵਾਂਗੇ। ਅੰਦਰ ਹੀ ਹੈ ਸਾਡਾ ਇਹ ਬਾਲ ਬਾਲਕ ਬੁੱਧ, ਬਾਰਕ ਬੁੱਧ, ਇਹ ਸਮਝੇਗਾ ਜੇ ਸਮਝਾਵਾਂਗੇ। ਸੋ ਵੱਡੇ ਟਾਹਣ ਨਹੀਂ, ਇਹ ਨਹੀਂ ਮੁੜਨੇ। ਕਈ ਸਾਲ ਜਾਂਦਿਆਂ ਹੋ ਗਿਆ ਇਹ ਮੰਦਰ ਮਸਜਿਦ ਗੁਰਦੁਆਰੇ ਨਹੀਂ। ਸੋ ਇੱਕੋ ਕਲਾਸ 'ਚ ਪੜ੍ਹੀ ਗਿਆ, ਇੱਕ ਵਾਰੀ ਸਮਝਣਾ ਹੈ। ਦਾਲ ਦਾ ਦਾਣਾ ਇੱਕ ਵਾਰੀ ਵੇਖਣਾ ਕਿੰਨਾ ਸੇਕ ਲਏਗਾ। ਜਿਹੜਾ ਰੋਜ਼ ਕੰਮ ਕਰਦੇ ਹਾਂ ਬੋਰ ਹੋ ਜਾਂਦੇ ਹਾਂ। ਪਰਮੇਸ਼ਰ ਵੀ ਨਿੱਤ ਨਵਾਂ ਹੈ, ਉਹ ਦਾਣੇ ਵਰਗਾ ਦਾਣਾ, ਅੰਗੂਠੇ ਵਰਗਾ ਅੰਗੂਠਾ, ਚਿਹਰੇ ਵਰਗਾ ਚਿਹਰਾ, ਇੱਕ ਵਰਗਾ ਦੂਜਾ ਤੀਜ ਨਹੀਂ ਭੇਜ ਰਿਹਾ। ਤੂੰ ਹੀ ਅਪਡੇਟ ਹੋਣਾ ਹੈ। ਇਹ ਤੇਰੀ ਸੋਚ ਵਰਗਾ ਤੈਨੂੰ ਮਿਲ ਜੇਗਾ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਆਪਣੇ ਆਪ ਨੂੰ ਸੰਭਾਲਣਾ ਹੈ ਜੀ। ਉਹ ਆਇਆ ਹੋਇਆ ਹੈ। ਅਸੀਂ ਸਾਰਿਆਂ 'ਚ ਹਾਜ਼ਰ ਸਮਝਦੇ ਹਾਂ, ਆਪਣੇ 'ਚ ਨਹੀਂ, ਆਪਣੇ 'ਚ ਵਿਆਪਕ ਨਹੀਂ ਸਮਝਦੇ। ਦੂਜਿਆਂ ਨੂੰ ਸਿੱਖਿਆ ਦਿੰਦੇ ਹਾਂ ਬੰਦੇ ਬਣ, ਨਹੀਂ ਅਸੀਂ ਆਪ ਬੰਦੇ ਬਣਨਾ ਹੈ। ਅਸੀਂ ਦੋ ਲੱਤਾਂ ਵਾਲੇ ਪਸ਼ੂ ਹਾਂ। ਨਾਨਕ ਸਤਿਗੁਰ ਭੇਟੀਐ ਪੂਰੀ ਹੋਵੈ ਜੁਗਤ, ਹਸੰਦਿਆਂ ਹੱਸਦਿਆਂ ਖਲੰਦਿਆਂ ਖੇਲਦਿਆਂ ਪਨੰਦਿਆਂ ਪਹਿਨਦਿਆਂ ਖਵੰਦਿਆਂ ਖਾਂਦਿਆਂ ਵਿੱਚੇ ਹੋਵੈ ਮੁਕਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸੋ ਵਿਰਲੇ ਨੂੰ ਸਮਝ ਆਏਗੀ ਜੀ। ਗੁਰੂ ਬਿਨਾਂ ਅਸੀਂ ਅੰਧੇ ਹਾਂ। ਅੰਧੇ ਬੰਦੇ ਲਈ ਦੀਵਾ ਜਗਿਆ ਨਹੀਂ ਜਗਿਆ ਉਹਦਾ ਕੋਈ ਮਤਲਬ ਨਹੀਂ। ਸੋ ਖੋਜਣਾ ਪਏਗਾ। ਜਿੱਥੇ ਲੇਦਾ ਹੈ ਉੱਥੇ ਘੋੜੇ ਹੈ, ਜਿੱਥੇ ਧੂੰਆਂ ਹੈ ਉੱਥੇ ਅੱਗ ਹੈ, ਜਿੱਥੇ ਬੱਚੇ ਹਨ ਉੱਥੇ ਬੱਚਿਆਂ ਦਾ ਮਾਂ ਪਿਓ ਹੈ। ਉਹ ਸਾਡਾ ਮਾਤਾ ਪਿਤਾ ਹੈ, ਪ੍ਰਤਪਾਲਕ ਹੈ, ਨਾਇਕ ਹੈ, ਪਾਲ ਰਿਹਾ ਹੈ ਸਾਨੂੰ ਸਵਾਰ ਕੇ ਸਜਾ ਕੇ ਵਿੱਚ ਬੈਠਾ। ਕੋਈ ਵੀ ਮਿਸਤਰੀ ਵਿੱਚ ਨਹੀਂ ਬਹਿੰਦਾ, ਉਹ ਸਾਰਿਆਂ ਨੂੰ ਬਣਾ ਕੇ ਵਿੱਚ ਬੈਠਾ ਹੈ ਜੀ। ਵੇਖਣ ਵਾਲੀ ਅੱਖਾਂ ਚਾਹੀਦੀਆਂ ਹਨ ਜੀ। ਤੀਸਰੀ ਅੱਖ ਖੋਲ੍ਹਣੀ ਪਏਗੀ ਜੀ। ਬਿਨ ਕੰਨਾਂ ਬਿਨ ਅੱਖਾਂ ਦਿਸੇਗਾ, ਅੱਖਾਂ ਵੇਖ ਨਹੀਂ ਰਹੀਆਂ, ਸਾਨੂੰ ਦਿਖ ਰਿਹਾ ਹੈ। ਅੰਦਰ ਸੂਖਮ ਹੈ ਇੱਕ, ਉਹਦੀ ਆਤਮਾ, ਉਹਦੇ 'ਚ ਖਜ਼ਾਨੇ ਹਨ ਜੀ। ਕਾਰ ਅੱਡ ਹੈ, ਕਾਰ ਦਾ ਡਰਾਈਵਰ ਅੱਡ ਹੈ, ਮਨ ਸਾਡਾ ਡਰਾਈਵਰ ਹੈ। ਮਨ ਜੀਤੇ ਜਗ ਜੀਤ। ਨੜਿਨਵੇਂ ਪੁਆਇੰਟ ਨੌ ਨੌ ਸਾਰਾ ਮਨ ਦਾ ਹੀ ਖੇਲ ਹੈ ਜੀ। ਫੀਲਿੰਗ ਲੈਣੀ ਹੈ, ਜਿਵੇਂ ਦਾਸ ਪਾਣੀ ਪੀਂਦਾ ਹੈ, ਜਲ ਛਕਦਾ, ਮੈਂ ਕਹਿੰਦਾ ਦੁੱਧ ਛਕ ਰਿਹਾ ਹਾਂ, ਸਮੁੰਦਰ ਛਕ ਰਿਹਾ ਹਾਂ ਜੀ। ਲੂਣ ਦੀ ਦਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚ ਹੀ ਖੁਰ ਗਈ ਜੀ। ਜੇ ਥੋੜ੍ਹਾ ਜਿਹਾ ਰੱਸਾ ਹੋਇਆ ਸੋ ਖੂਹ 'ਚ ਪਾਣੀ ਆ ਜਾਣਾ ਹੈ। ਥੋੜਾ ਜਿਹਾ ਗਿਆਨ ਬਹੁਤ ਹੈ ਮਨ ਸਮਝਾਉਣ ਲਈ, ਕਛੁਕ ਗਿਆਨ ਚਾਹੀਦਾ ਹੈ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਮੋਟੀਵੇਟ ਕਰ ਰਹੇ ਹਨ। ਦੋ ਹਜ਼ਾਰ ਤੀਹ 'ਚ ਇਹਨਾਂ ਦਾ ਸੰਵਿਧਾਨ ਲਾਗੂ ਹੋਏਗਾ, ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ ਜੀ। ਸਾਂਝੇ ਗੁਰੂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ ਜੀ, ਬਖਸ਼ ਲੈਣਾ ਜੀ।